ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ।
ਗਗਨਦੀਪ ਜੀ, ਕੀ ਹੋਇਆ ਤੁਹਾਡੇ ਬੱਚੇ ਨੂੰ?
ਵੀਰ ਜੀ, ਇਹਦੇ ਡੋਰਾ ਵੱਜੀ ਹੋਈ ਆ ਤੇ ਗੁੱਡਾ ਲੁੱਟਦਾ ਪਿਆ ਸੀਗਾ ਕੋਠੇ ਤੋਂ ਤੇ ਡੋਰਾ ਫਿਰ ਗਈ, ਦੋ ਉਂਗਲਾਂ 'ਚ ਟਾਂਕੇ ਲੱਗੇ ਹੋਏ ਆ। ਕਿ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਮਤਲਬ ਚਾਈਨਾ ਡੋਰ ਨਾ ਖਰੀਦੋ, ਨਾ ਬੱਚਿਆਂ ਨੂੰ ਖਰੀਦ ਕੇ ਦਿਓ ਤੇ ਕਿ ਇਹਦੇ ਤੇ ਜਿਹੜੇ ਖਰੀਦਦੇ ਆ, ਜਿਹੜੇ ਵੇਚਦੇ ਆ, ਉਹਨਾਂ ਤੇ ਸਖਤ ਕਾਰਵਾਈ ਕਰੋ।
ਮੈਮ, ਚਾਈਨਾ ਡੋਰ ਨੂੰ ਲੈ ਕੇ ਮੋਗਾ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ। ਕਿੰਨੀ ਏਜ ਹੈ ਬੱਚੇ ਦੀ ਔਰ ਕੀ ਕਿੱਦਾਂ ਹੋਇਆ ਸਾਰਾ?
ਸਰ, ਅਰਾਊਂਡ 8 ਸਾਲ ਦਾ ਬੱਚਾ ਹੈ ਜਿਹੜਾ ਕਿ ਪਤੰਗ ਲੁੱਟ ਰਿਹਾ ਸੀ ਤੇ ਪਤੰਗ ਲੁੱਟਦੇ ਸਰ ਚਾਈਨਾ ਡੋਰ ਉਹਦੇ ਹੱਥ 'ਚ ਆ ਗਈ ਤੇ ਉਹਦੇ ਉਂਗਲਾਂ ਤੇ ਕਾਫੀ ਗਹਿਰੀਆਂ ਸੱਟਾਂ ਵੱਜੀਆਂ ਨੇ ਤੇ ਉਹਦੇ ਟਾਂਕੇ ਵੀ ਲੱਗੇ ਨੇ।
ਤੇ ਹੋਰ ਵੀ ਮੈਮ ਕੋਈ ਇੱਦਾਂ ਦੇ ਕੇਸ ਆ ਰਹੇ ਚਾਈਨਾ ਡੋਰ ਦੀ ਗੱਲ ਕਰੀਏ?
ਹਾਂਜੀ, ਇਸੇ ਹਫਤੇ ਵਿੱਚ ਪਹਿਲਾਂ ਵੀ ਇੱਕ ਲੇਡੀਜ਼ ਆਈ ਸੀਗੇ ਜਿਹੜੇ ਰਾਹ 'ਚ ਤੁਰੇ ਜਾਂਦੇ ਸੀਗੇ ਤੇ ਉਹਨਾਂ ਦੇ ਗਲੇ ਤੇ ਡੋਰ ਫਿਰ ਗਈ ਸੀ ਤੇ ਉਹਨਾਂ ਨੂੰ ਕਾਫੀ ਦਿੱਕਤ ਆਈ ਸੀ ਜੀ।
ਕੀ ਮੈਂ ਲੋਕਾਂ ਨੂੰ ਕੀ ਅਵੇਅਰ ਕਰ ਰਹੇ ਹਾਂ?
ਸਰ, ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਪਹਿਲੀ ਗੱਲ ਤਾਂ ਆਪਾਂ ਆਪਣੇ ਬੱਚਿਆਂ 'ਤੇ ਧਿਆਨ ਦਈਏ ਕਿ ਆਪਣੇ ਬੱਚੇ ਚਾਈਨਾ ਡੋਰ ਵਗੈਰਾ ਨਾ ਉਹਦੇ ਨਾਲ ਪਤੰਗ ਨਾ ਉਡਾਉਣ। ਠੀਕ ਹੈ, ਬੱਚੇ ਨੇ, ਉਹਨਾਂ ਨੇ ਖੇਡਣਾ ਹੈ, ਬਟ ਆਪਾਂ ਐਜ਼ ਪੇਰੈਂਟਸ ਆਪਾਂ ਧਿਆਨ ਦੇ ਸਕਦੇ ਹਾਂ ਕਿ ਬੱਚੇ ਚਾਈਨਾ ਡੋਰ ਨਾ ਯੂਜ਼ ਕਰਨ।
ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ।
ਗਗਨਦੀਪ ਜੀ, ਕੀ ਹੋਇਆ ਤੁਹਾਡੇ ਬੱਚੇ ਨੂੰ?
ਵੀਰ ਜੀ, ਇਹਦੇ ਡੋਰਾ ਵੱਜੀ ਹੋਈ ਆ ਤੇ ਗੁੱਡਾ ਲੁੱਟਦਾ ਪਿਆ ਸੀਗਾ ਕੋਠੇ ਤੋਂ ਤੇ ਡੋਰਾ ਫਿਰ ਗਈ, ਦੋ ਉਂਗਲਾਂ 'ਚ ਟਾਂਕੇ ਲੱਗੇ ਹੋਏ ਆ। ਕਿ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਮਤਲਬ ਚਾਈਨਾ ਡੋਰ ਨਾ ਖਰੀਦੋ, ਨਾ ਬੱਚਿਆਂ ਨੂੰ ਖਰੀਦ ਕੇ ਦਿਓ ਤੇ ਕਿ ਇਹਦੇ ਤੇ ਜਿਹੜੇ ਖਰੀਦਦੇ ਆ, ਜਿਹੜੇ ਵੇਚਦੇ ਆ, ਉਹਨਾਂ ਤੇ ਸਖਤ ਕਾਰਵਾਈ ਕਰੋ।
ਮੈਮ, ਚਾਈਨਾ ਡੋਰ ਨੂੰ ਲੈ ਕੇ ਮੋਗਾ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ। ਕਿੰਨੀ ਏਜ ਹੈ ਬੱਚੇ ਦੀ ਔਰ ਕੀ ਕਿੱਦਾਂ ਹੋਇਆ ਸਾਰਾ?
ਸਰ, ਅਰਾਊਂਡ 8 ਸਾਲ ਦਾ ਬੱਚਾ ਹੈ ਜਿਹੜਾ ਕਿ ਪਤੰਗ ਲੁੱਟ ਰਿਹਾ ਸੀ ਤੇ ਪਤੰਗ ਲੁੱਟਦੇ ਸਰ ਚਾਈਨਾ ਡੋਰ ਉਹਦੇ ਹੱਥ 'ਚ ਆ ਗਈ ਤੇ ਉਹਦੇ ਉਂਗਲਾਂ ਤੇ ਕਾਫੀ ਗਹਿਰੀਆਂ ਸੱਟਾਂ ਵੱਜੀਆਂ ਨੇ ਤੇ ਉਹਦੇ ਟਾਂਕੇ ਵੀ ਲੱਗੇ ਨੇ।
ਤੇ ਹੋਰ ਵੀ ਮੈਮ ਕੋਈ ਇੱਦਾਂ ਦੇ ਕੇਸ ਆ ਰਹੇ ਚਾਈਨਾ ਡੋਰ ਦੀ ਗੱਲ ਕਰੀਏ?
ਹਾਂਜੀ, ਇਸੇ ਹਫਤੇ ਵਿੱਚ ਪਹਿਲਾਂ ਵੀ ਇੱਕ ਲੇਡੀਜ਼ ਆਈ ਸੀਗੇ ਜਿਹੜੇ ਰਾਹ 'ਚ ਤੁਰੇ ਜਾਂਦੇ ਸੀਗੇ ਤੇ ਉਹਨਾਂ ਦੇ ਗਲੇ ਤੇ ਡੋਰ ਫਿਰ ਗਈ ਸੀ ਤੇ ਉਹਨਾਂ ਨੂੰ ਕਾਫੀ ਦਿੱਕਤ ਆਈ ਸੀ ਜੀ।
ਕੀ ਮੈਂ ਲੋਕਾਂ ਨੂੰ ਕੀ ਅਵੇਅਰ ਕਰ ਰਹੇ ਹਾਂ?
ਸਰ, ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਪਹਿਲੀ ਗੱਲ ਤਾਂ ਆਪਾਂ ਆਪਣੇ ਬੱਚਿਆਂ 'ਤੇ ਧਿਆਨ ਦਈਏ ਕਿ ਆਪਣੇ ਬੱਚੇ ਚਾਈਨਾ ਡੋਰ ਵਗੈਰਾ ਨਾ ਉਹਦੇ ਨਾਲ ਪਤੰਗ ਨਾ ਉਡਾਉਣ। ਠੀਕ ਹੈ, ਬੱਚੇ ਨੇ, ਉਹਨਾਂ ਨੇ ਖੇਡਣਾ ਹੈ, ਬਟ ਆਪਾਂ ਐਜ਼ ਪੇਰੈਂਟਸ ਆਪਾਂ ਧਿਆਨ ਦੇ ਸਕਦੇ ਹਾਂ ਕਿ ਬੱਚੇ ਚਾਈਨਾ ਡੋਰ ਨਾ ਯੂਜ਼ ਕਰਨ।
ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ।
ਗਗਨਦੀਪ ਜੀ, ਕੀ ਹੋਇਆ ਤੁਹਾਡੇ ਬੱਚੇ ਨੂੰ?
ਵੀਰ ਜੀ, ਇਹਦੇ ਡੋਰਾ ਵੱਜੀ ਹੋਈ ਆ ਤੇ ਗੁੱਡਾ ਲੁੱਟਦਾ ਪਿਆ ਸੀਗਾ ਕੋਠੇ ਤੋਂ ਤੇ ਡੋਰਾ ਫਿਰ ਗਈ, ਦੋ ਉਂਗਲਾਂ 'ਚ ਟਾਂਕੇ ਲੱਗੇ ਹੋਏ ਆ। ਕਿ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਮਤਲਬ ਚਾਈਨਾ ਡੋਰ ਨਾ ਖਰੀਦੋ, ਨਾ ਬੱਚਿਆਂ ਨੂੰ ਖਰੀਦ ਕੇ ਦਿਓ ਤੇ ਕਿ ਇਹਦੇ ਤੇ ਜਿਹੜੇ ਖਰੀਦਦੇ ਆ, ਜਿਹੜੇ ਵੇਚਦੇ ਆ, ਉਹਨਾਂ ਤੇ ਸਖਤ ਕਾਰਵਾਈ ਕਰੋ।
ਮੈਮ, ਚਾਈਨਾ ਡੋਰ ਨੂੰ ਲੈ ਕੇ ਮੋਗਾ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ। ਕਿੰਨੀ ਏਜ ਹੈ ਬੱਚੇ ਦੀ ਔਰ ਕੀ ਕਿੱਦਾਂ ਹੋਇਆ ਸਾਰਾ?
ਸਰ, ਅਰਾਊਂਡ 8 ਸਾਲ ਦਾ ਬੱਚਾ ਹੈ ਜਿਹੜਾ ਕਿ ਪਤੰਗ ਲੁੱਟ ਰਿਹਾ ਸੀ ਤੇ ਪਤੰਗ ਲੁੱਟਦੇ ਸਰ ਚਾਈਨਾ ਡੋਰ ਉਹਦੇ ਹੱਥ 'ਚ ਆ ਗਈ ਤੇ ਉਹਦੇ ਉਂਗਲਾਂ ਤੇ ਕਾਫੀ ਗਹਿਰੀਆਂ ਸੱਟਾਂ ਵੱਜੀਆਂ ਨੇ ਤੇ ਉਹਦੇ ਟਾਂਕੇ ਵੀ ਲੱਗੇ ਨੇ।
ਤੇ ਹੋਰ ਵੀ ਮੈਮ ਕੋਈ ਇੱਦਾਂ ਦੇ ਕੇਸ ਆ ਰਹੇ ਚਾਈਨਾ ਡੋਰ ਦੀ ਗੱਲ ਕਰੀਏ?
ਹਾਂਜੀ, ਇਸੇ ਹਫਤੇ ਵਿੱਚ ਪਹਿਲਾਂ ਵੀ ਇੱਕ ਲੇਡੀਜ਼ ਆਈ ਸੀਗੇ ਜਿਹੜੇ ਰਾਹ 'ਚ ਤੁਰੇ ਜਾਂਦੇ ਸੀਗੇ ਤੇ ਉਹਨਾਂ ਦੇ ਗਲੇ ਤੇ ਡੋਰ ਫਿਰ ਗਈ ਸੀ ਤੇ ਉਹਨਾਂ ਨੂੰ ਕਾਫੀ ਦਿੱਕਤ ਆਈ ਸੀ ਜੀ।
ਕੀ ਮੈਂ ਲੋਕਾਂ ਨੂੰ ਕੀ ਅਵੇਅਰ ਕਰ ਰਹੇ ਹਾਂ?
ਸਰ, ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਪਹਿਲੀ ਗੱਲ ਤਾਂ ਆਪਾਂ ਆਪਣੇ ਬੱਚਿਆਂ 'ਤੇ ਧਿਆਨ ਦਈਏ ਕਿ ਆਪਣੇ ਬੱਚੇ ਚਾਈਨਾ ਡੋਰ ਵਗੈਰਾ ਨਾ ਉਹਦੇ ਨਾਲ ਪਤੰਗ ਨਾ ਉਡਾਉਣ। ਠੀਕ ਹੈ, ਬੱਚੇ ਨੇ, ਉਹਨਾਂ ਨੇ ਖੇਡਣਾ ਹੈ, ਬਟ ਆਪਾਂ ਐਜ਼ ਪੇਰੈਂਟਸ ਆਪਾਂ ਧਿਆਨ ਦੇ ਸਕਦੇ ਹਾਂ ਕਿ ਬੱਚੇ ਚਾਈਨਾ ਡੋਰ ਨਾ ਯੂਜ਼ ਕਰਨ।